ਮਿੱਤਰੋ ਨਾ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਮੈਂ ਇੱਕ ਤੀਜਾ ਸੂਆ ਸੂਣ ਵਾਲੀ ਮੱਝ ਦਿਖਾਉਣ ਲੱਗਿਆਗਾ। ਵੀਡੀਓ ਬਣਾਈ ਸੀ ਬਾਈ ਧਰਮਵੀਰ ਦੇ ਪਿੰਡੋਂ। ਤੇ ਇਹ ਧਰਮਵੀਰ ਬਾਈ, ਜੇ ਇਹਦੇ ਸੂਏ ਦੀ ਗੱਲ ਕਰੀਏ, ਸੂਆ ਕਿਹੜਾ ਆ ਗਿਆ?
ਸੂਆ ਤੀਜਾ ਬਾਈ ਇਹਦਾ।
ਤੀਜਾ ਸੂਆ। ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ 5-6 ਦਿਨ ਰਹਿ ਗਏ ਬਾਈ।
5-6 ਦਿਨ ਬਾਕੀ ਆ। ਧਰਮਵੀਰ, ਮੈਨੂੰ ਪਿੰਡ ਦਾ ਨਾਂ ਦੱਸ ਤੇਰੇ।
ਪਿੰਡ ਰਾਮੇਆਣਾ ਬਾਈ, ਜ਼ਿਲ੍ਹਾ ਫਰੀਦਕੋਟ, ਨੇੜੇ ਜੈਤੋ ਮੰਡੀ।
ਨੇੜੇ ਨੇੜੇ ਜੈਤੋ ਮੰਡੀ। ਕਿੰਨੇ ਦਿਨ ਲੈ ਜੂ ਤੇਰੀ ਇਹ ਮੱਝ?
ਇਹ ਬਾਈ 5 ਤੋਂ 6 ਦਿਨ ਬਾਅਦ।
5 ਤੋਂ 6 ਦਿਨ ਲੈ ਜੂਗੀ।
ਹਾਂਜੀ।
ਤੇ ਦੂਜੇ ਸੂਏ ਦਾ ਇਹਦਾ ਸਹੀ ਸਹੀ ਦੁੱਧ ਦੱਸ ਵੀ ਕਿੰਨਾ ਚੋਇਆ?
15 ਪਲੱਸ ਰਿਹਾ ਵੀਰੇ।
15 ਤੋਂ ਬਾਹਰ ਪੱਕਾ?
ਹਾਂਜੀ।
ਗਰੰਟੀ ਵਾਲਾ?
ਗਰੰਟੀ ਬਾਈ।
ਠੀਕ ਆ। ਤੇ ਧਰਮਵੀਰ, ਮੈਨੂੰ ਐਂ ਦੱਸ, ਇਹ ਜਿਹੜਾ ਤੂੰ ਟੀਕਾ ਲਵਾਇਆ, ਵੀਡੀਓ 'ਚ ਤਾਂ ਦੱਸਣੋਂ ਹੀ ਭੁੱਲ ਗਿਆ ਤੂੰ, ਇਹਦਾ ਟੀਕਾ ਕਿਹੜਾ ਲੱਗਿਆ?
ਇਹਦੇ ਵੀਰੇ M29 ਸੀਮਨ ਆ।
M29?
ਹਾਂਜੀ।
ਠੀਕ ਆ। M29 ਤੋਂ ਇਹ ਮਿੱਤਰੋ ਗੱਭਣ ਹੈਗੀ। ਤੇ ਬਾਕੀ ਜਿਹੜੀ ਹੈਗੀ ਨਾ, ਘੱਟੋ ਘੱਟ ਹਜੇ 4-5 ਦਿਨ ਤਾਂ ਪੱਕਾ ਹੀ ਲੈ ਜੂ ਸੂਣ ਦੇ, 4-5 ਦਿਨ ਬਾਕੀ ਪਏ ਆ। ਕਿਵੇਂ ਲੱਗੀ ਤੁਹਾਨੂੰ ਆਹ ਮੱਝ, ਦੱਸਿਓ ਜਰੂਰ। ਬਾਕੀ ਜਿਹੜੇ ਪਸ਼ੂ ਬਾਈ ਕੋਲੇ ਘਰੇ ਰੱਖੇ ਹੋਏ ਹਨਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਹੈਗਾ। ਇਹ ਇਧਰਲੇ ਪਾਸੇ ਜਿਹੜੇ ਹੈਗੇ ਨਾ, ਇਹ ਇੱਕ ਵੱਛੀ ਆ ਗਈ, ਇੱਕ ਆ ਗਈ ਝੋਟੀ ਤੇ ਇੱਕ ਆ ਗਈ ਗਾਂ ਬਾਈ ਕੋਲੇ। ਠੀਕ ਹੈ, ਇਹ ਤਾਂ ਮਜਬੂਰੀ ਬਣ ਗਈ, ਨਹੀਂ ਮੱਝ ਜਿਹੜੀ ਕਹਿੰਦਾ ਬਾਈ ਆਪਾਂ ਕਹਿੰਦਾ ਦੇਣੀ ਨਹੀਂ ਸੀਗੀ। ਮੇਰਾ ਧਿਆਨ ਕਹਿੰਦਾ ਖੇਤੀ ਵੱਲ ਵੱਧ ਆ। ਤੇ ਇਹਨਾਂ ਦੇ ਫਾਦਰ ਸਾਹਿਬ ਦੀ ਨਾ ਪਿਛਲੇ ਮਹੀਨਾ ਕੁ ਹੋ ਗਿਆ ਉਹ ਡੈਥ ਹੋ ਗਈ, ਤੇ ਤਾਂ ਹੀ ਕਹਿੰਦਾ ਵੇਚਦੇ ਆ, ਨਹੀਂ ਕਹਿੰਦਾ ਇਹ ਘਰੇ ਰੱਖਣ ਵਾਲੀ ਮੱਝ ਆ। ਠੰਡੀ ਸੀਲ ਆ ਧਰਮਵੀਰ?
ਠੰਡੀ ਸੀਲ ਆ ਬਾਈ ਪੂਰੀ ਮੱਝ।
ਠੀਕ ਆ।
ਚੁਆਈ ਦੀ ਪੋਲੀ ਆ ਪੂਰੀ।
ਨੰਬਰ ਸਕਰੀਨ ਤੇ ਆ, ਕਰਿਓ ਕਰਾਂ।